ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰਿ ਸਿਉ ਦੇਵੈ ਜੋਰ।
ਇਹ ਅਧਿਕਾਰੀ ਵੱਲੋਂ ਬੇਨਤੀ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਨਿਧਾਨ ਜੀ, ਕੋਈ ਐਸਾ ਹੋਵੇ ਜਨ ਪ੍ਰੇਮੀ ਜਿਹੜਾ ਵਾਹਿਗੁਰੂ ਦੇ ਨਾਲ ਜੋੜ ਦੇਵੇ। ਜਿਹੜੇ ਅਵਧੂਤ ਤੇ ਪੰਡਤ ਆ ਉਹ ਤਾਂ ਜੋੜ ਨਹੀਂ ਸਕਦੇ, ਕਿਉਂਕਿ ਅਵਧੂਤ ਤਾਂ ਆਪ ਸੰਸੇ ਨਹੀਂ ਜਿਗਿਆਸੂ ਦੇ ਮੇੜ ਸਕਦਾ, ਤੇ ਪੰਡਤ ਸੰਸੇ ਤਾਂ ਚੱਕ ਦਿੰਦਾ ਪਰ ਆਪ ਕਮਾਈ ਨਹੀਂ ਕੀਤੀ, ਪਹੁੰਚ ਨਹੀਂ, ਅੰਤਾਰੂ ਦੀ ਨਿਆਈ ਹੈ। ਇਸ ਕਰਕੇ ਕੋਈ ਇਹੋ ਜਿਹਾ ਜਨ ਹੋਵੇ ਜਿਹੜਾ ਆਪ ਮੁਕਤ ਮੋਹਿ ਤਾਰੇ, ਹਰੀ ਦੇ ਨਾਲ ਆਪ ਜੁੜਿਆ ਹੋਇਆ ਹੋਵੇ ਤੇ ਸਾਡੀ ਬਿਰਤੀ ਵਾਹਿਗੁਰੂ ਦੇ ਨਾਲ ਜੋੜ ਦੇਵੇ। ਜੁੜਨ ਦਾ ਲਾਭ ਕੀ ਹੋਵੇਗਾ? ਤਾਂ ਕਿ ਹਰ ਸਿਉ ਜੁੜੈ ਤਾਂ ਨਿਹਚਲ ਚੀਤ, ਹਰ ਸਿਉ ਜੁੜੈ ਨਾ ਤਾਂ ਸਭ ਕੋ ਮੀਤ, ਹਰ ਸਿਉ ਜੁੜੇ ਨਾ ਵਿਆਪੈ ਕਾਰਾ, ਹਰ ਸਿਉ ਜੁੜੇ ਤਾਂ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੇ ਨਾਹੀ ਹੋਰ। ਇਉਂ ਜੁੜਨ ਦਾ ਲਾਭ ਹੈ ਮਹਾਰਾਜ ਦੇ ਨਾਲ, ਵਾਹਿਗੁਰੂ ਦੇ ਨਾਲ ਬਿਰਤੀ ਨੂੰ ਜੋੜ ਦੇਵੇ, ਕੋਈ ਇਹੋ ਜਿਹਾ ਜਨ ਪ੍ਰੇਮੀ ਹੋਵੇ।
ਚਰਨ ਗਹੋ ਬਕਉ ਸੁਭ ਰਸਨਾ।
ਤੁਸੀਂ ਉਹਨੂੰ ਕੀ ਭੇਟਾ ਕਰੋਗੇ ਜੇ ਮਹਾਰਾਜ ਪੁੱਛਣ ਤਾਂ ਕਹਿੰਦੇ ਹੇ ਮਹਾਰਾਜ ਚਰਨਾਂ ਨੂੰ ਪਕੜਾਂਗੇ ਅਸੀਂ ਉਹਨਾਂ ਦਿਆਂ ਨੂੰ, ਤੇ ਸ੍ਰੇਸ਼ਟ ਬਚਨ ਰਸਨਾ ਕਰਕੇ ਰਸਾ ਰਸਾ ਕੇ ਰਸਨਾ ਨੂੰ ਪ੍ਰੇਮ ਦੇ ਬਚਨ ਬੋਲਾਂਗੇ।
ਦੀਜਹਿ ਪ੍ਰਾਨ ਅਕੂਰ।
ਅਤੇ ਜੇ ਉਹ ਸਾਥੋਂ ਪ੍ਰਾਣ ਮੰਗਣਗੇ ਅਸੀਂ ਉੱਕਰ ਕੇ ਆਪਦੇ ਸਰੀਰ ਚੋਂ ਪ੍ਰਾਣ ਕੱਢ ਕੇ ਦੇ ਦਿਆਂਗੇ। ਅਕੋਰ ਨਾਮ ਭੇਟਾ ਦਾ ਹੁੰਦਾ ਦੇਸ ਭਾਸ਼ਾ ਵਿੱਚ, ਆਪਦੇ ਪ੍ਰਾਣਾਂ ਨੂੰ ਅਕੋਰ ਭੇਟਾ ਦੇ ਦਿਆਂਗੇ।
ਰਹਾਉ। ਮਨ ਤਨ ਨਿਰਮਲ ਕਰਤ ਕਿਆਰੂ।
ਜਿਹੜਾ ਮਨ ਨੂੰ ਨਿਰਮਲ ਕਰਨਾ ਹੈ ਅਤੇ ਤਨ ਨੂੰ ਜਿਹੜਾ ਨਿਰਮਲ ਕਰਨਾ, ਨਿਰਵਕਾਰ ਕੁਸੰਗਤ ਤੋਂ ਬਚ ਕੇ ਰਹਿਣਾ ਹੈ, ਵਿਕਾਰੀਆਂ ਦੀ ਕੁਸੰਗਤ ਨਹੀਂ ਕਰਨੀ। ਜੂਏ ਜਾਏ ਨਾ ਖੇਲੇ ਪਾਸੇ, ਨਾ ਜੂਆ ਖੇਲੇ ਨਾ ਪਾਸਾ ਖੇਲੇ, ਨਾ ਇਸੇ ਪ੍ਰਕਾਰ ਚੰਚਲ ਚੀਤ ਨਾ ਜਾਏ ਜਾਏ ਤਮਾਸੇ। ਬੇਸਵਾ ਜਿਹੜੀ ਚਿੱਤ ਨੂੰ ਚੰਚਲ ਕਰਨ ਵਾਲੀ ਉਹਨਾਂ ਦੇ ਸਿਨੇਮਿਆਂ ਦੇ ਤਮਾਸ਼ਿਆਂ 'ਚ ਨਾ ਜਾ ਕੇ ਵੇਖਣਾ ਕਰੇ। ਇਸ ਪ੍ਰਕਾਰ ਜੂਏ ਜਾਏ ਨਾ ਖੇਲੇ ਪਾਸੇ, ਇਸ ਪ੍ਰਕਾਰ ਜਿਹੜਾ ਤਨ ਨੂੰ ਨਿਰਮਲ ਕਰਨਾ, ਬੁਰੀ ਕੁਸੰਗਤ ਤੋਂ ਬਚਾ ਕੇ ਰੱਖਣਾ ਹੈ ਅਤੇ ਇਹ ਕਿਆਰਾ ਬਣਾਉਣਾ ਹੈ।
ਹਰ ਸਿੰਚੈ ਸੁਧਾ ਸੰਜੂਰ।
ਅਤੇ ਮਨ ਨੂੰ ਜਿਹੜਾ ਸ਼ੁੱਧ ਕਰਕੇ ਪਰਮੇਸ਼ਰ ਦੇ Simran ਵਿੱਚ ਜੋੜਨਾ ਹੈ। ਇਹਨੂੰ ਜਿਵੇਂ ਹਲਟ ਵਿੱਚ ਸਤਸੰਗਤ ਰੂਪੀ ਕੂਪ ਦੇ ਵਿੱਚ ਸਾਧ ਸੰਗਤ ਜੀ ਸਰਵਣ ਮੰਨਣ ਧਿਆਸਨ ਰੂਪ ਇਹ ਹਲਟ ਬਣਿਆ ਹੋਇਆ ਹੈ। ਇਹਦੇ ਵਿੱਚ ਇਹ ਮਨ ਤੇ ਬੁੱਧ ਦੇ ਤਾਈਂ ਜਾਂ ਮਨ ਕਈ ਬੈਲ ਜਿਹੜੇ ਤਗੜੇ ਹੁੰਦੇ ਬੀਂਦੀ ਪਾ ਕੇ ਕੱਲਿਆਂ ਨੂੰ ਜੋੜ ਦਈਦਾ। ਇਸ ਪ੍ਰਕਾਰ ਮਨ ਕਰੋੜਾਂ ਬ੍ਰਹਮੰਡਾਂ ਰਚਣ ਵਾਲਾ ਫੁਰਨੇ ਦੇ ਨਾਲ, ਇਸ ਨੂੰ ਹਰੀ ਦੇ ਜਿਹੜਾ ਪਰਮੇਸ਼ਰ ਦੇ Simran ਵਿੱਚ ਜੋੜਨਾ ਹੈ, ਇਹ ਸਰਵਣ ਮਨਨ ਧਿਆਸਨ ਰੂਪ ਜੋੜਨਾ ਇਸ ਹਲਟ ਦੇ ਵਿੱਚ ਪਰਮੇਸ਼ਰ ਦਾ ਉਜਲ ਨਾਮ ਜਿਹੜਾ ਇਹ ਜਲ ਪ੍ਰਾਪਤ ਕਰਨਾ ਹੈ। ਤੇ ਆਪਣੇ ਹਿਰਦੇ ਰੂਪੀ ਕਿਆਰੇ ਨੂੰ ਸਿੰਜਣ ਵਾਸਤੇ, ਇਹ ਹਰੀ ਦਾ ਨਾਮ ਜਲ ਸਿੰਜਣ ਵਾਸਤੇ ਇਸ ਮਨ ਨੂੰ ਭਲੀ ਪ੍ਰਕਾਰ ਸੰਗ ਭਲੀ ਪ੍ਰਕਾਰ ਜੋੜਨਾ ਜਿਹੜਾ ਹੈ, ਇਹ ਜਿਵੇਂ ਕੂਪ ਦੇ ਉੱਤੇ ਹਲਟ ਦੇ ਨਾਲ ਬੈਲ ਜੋੜੀਦਾ, ਇਉਂ ਜੋੜਨਾ ਕਰੀਏ ਭਲੀ ਪ੍ਰਕਾਰ। ਫੇਰ ਤਨ ਨੂੰ ਜਿਹੜਾ ਨਿਰਮਲ ਕਰਨਾ ਹੈ, ਇਹ ਸੋਹਣਾ ਕਿਆਰਾ ਬਣਾਉਣਾ ਹੈ, ਇਹਦੇ 'ਚ ਹਰੀ ਦਾ ਨਾਮ ਜਿਹੜਾ ਹੈ ਇਹ ਸਿੰਜਣਾ ਹੈ ਸਰਵਣ ਮਨਨ ਅਧਿਆਸਨ ਦੁਆਰਾ ਭਲੀ ਪ੍ਰਕਾਰ ਮਨ ਨੂੰ ਇਸ ਪਾਸੇ ਜੋੜ ਕੇ।
ਹਰ ਸਿੰਚੈ ਸੁਧਾ ਸੰਜੂਰ।
ਹਰੀ ਦਾ ਨਾਮ ਜਿਹੜਾ ਹੈ ਸੁਧਾ ਅੰਮ੍ਰਿਤ ਹੈ, ਇਸ ਨੂੰ ਸਿੰਜਣਾ ਹੈ ਸਾਨੂੰ ਭਲੀ ਪ੍ਰਕਾਰ ਮਨ ਨੂੰ ਇਸ ਪਾਸੇ ਜੋੜ ਕੇ।
ਹਿਆ ਰਸ ਮਹਿ ਮਗਨ ਹੋਤ ਕਿਰਪਾ ਤੇ।
ਇਸ ਪ੍ਰਕਾਰ ਦਾ ਜਿਹੜਾ ਆਤਮ ਰਸ ਹੈ, ਇਹਦੇ 'ਚ ਵਾਹਿਗੁਰੂ ਦੀ ਕਿਰਪਾ ਕਰਕੇ ਮਨ ਮਸਤ ਹੋ ਸਕਦਾ, ਐਵੇਂ ਨਹੀਂ ਕਿਸੇ ਦਾ ਹੁੰਦਾ।
ਮਹਾ ਵਿਖਿਆ ਤੇ ਤੋਰ।
ਕਿਰਪਾ ਮਹਾਰਾਜ ਕਿੰਨਾ ਤੇ ਹੁੰਦੀ? ਕਹਿੰਦੇ ਮਹਾ ਵਿਖਿਆ ਤੇ ਤੋਰ, ਜਿਹੜੀ ਵੱਡੀ ਮਾਇਆ ਹੈ ਸਾਰਿਆਂ ਜਨਮਾਂ ਚਿੰਬਣ ਵਾਲੀ, ਇਹਦੇ ਵੱਲੋਂ ਪ੍ਰੇਮ ਦੀ ਪ੍ਰੀਤੀ ਨੂੰ ਤੋੜ ਦਈਏ ਤਾਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਤੇ ਫੇਰ ਮਸਤ ਹੋਇਆ ਜਾਂਦਾ ਹੈ। ਸੋ ਇਹ ਮਹਾ ਵਿਖਿਆ ਤੋਂ ਮਹਾਰਾਜ ਕਿਵੇਂ ਟੁੱਟੇ? ਤਾਂ ਮਹਾਰਾਜ ਕਹਿੰਦੇ ਸ਼ਰਨ ਪੈਣੇ ਕਰਕੇ ਫੇਰ ਇਸ ਪ੍ਰਕਾਰ ਸ਼ਰਨ ਲੈਣ ਵਾਸਤੇ ਅਰਦਾਸ ਕਰਨੀ ਹੈ।
ਆਇਓ ਸਰਣ ਦੀਨ ਦੁਖ ਭੰਜਨ।
ਇਹ ਗਰੀਬ ਨਵਾਜ ਹੈ, ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲੇ ਹੈ ਪਰਮੇਸ਼ਰ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ।
ਚਿਤਵੋ ਤੁਮਰੀ ਓਰ।
ਤੁਹਾਡੀ ਵਾਲੀ ਚਿਤਵਨੀ ਨਾਲ ਚਿਤਵਦਾ ਰਹਿਣਾ, ਚਿਤਵੋ ਨਾ ਦੇਖਦਾ ਰਹਿਣਾ, ਕਦੋਂ ਮੇਰੇ ਤੇ ਕਿਰਪਾਲੂ ਹੋਵੋਗੇ, ਮੇਰੇ ਤੇ ਮਿਹਰ ਕਦੋਂ ਕੀ ਹੋਵੇਗੀ। ਜਿਸ ਪ੍ਰਕਾਰ ਚੱਕਵੀ ਸੂਰਜ ਵੱਲ ਤੱਕਦੀ ਰਹਿੰਦੀ ਕਦੋਂ ਦਿਨ ਚੜ੍ਹੇ, ਇਸੇ ਪ੍ਰਕਾਰ ਤੁਹਾਡੀ ਤਰਫ ਤੱਕਦੇ ਰਹਿੰਦੇ ਹੇ ਪਰਮੇਸ਼ਰ, ਕਦੋਂ ਸਾਡੇ ਹਿਰਦੇ 'ਚ ਪ੍ਰਕਾਸ਼ ਹੋਵੇਗਾ।
ਅਭੈ ਪਦ ਦਾਨ Simran ਸੁਆਮੀ ਕੋ।
ਮਹਾਰਾਜ ਸਾਹਿਬ ਪ੍ਰਸੰਨ ਹੋ ਕੇ ਜਦੋਂ ਕਹਿਣ ਹੇ ਸੇਵਕ ਕੀ ਮੰਗਦਾ ਹੈ, ਤਾਂ ਉਸ ਵੇਲੇ ਇਹ ਮਹਾਰਾਜ ਦੇ ਪਾਸੋਂ ਦਾਤ ਮੰਗੀਏ।
ਅਭੈ ਪਦ ਦਾਨ Simran ਸੁਆਮੀ ਕੋ।
ਹੇ ਮਹਾਰਾਜ ਕਹੇ ਕਬੀਰ ਸੰਸਾਰ ਪਾਨ ਦੇ ਭੈ ਪਦ ਮੰਗੋ ਦਾਨ। ਅਭੈ ਪਦ ਵੀ ਕਾਲ ਦਾ ਭੈ ਨਾ ਸਾਨੂੰ ਹੋਵੇ, ਵਿਕਾਰ ਨਾ ਸਾਨੂੰ ਪੋ ਸਕਣ, ਅਗਿਆਨ ਨਾ ਸਾਨੂੰ ਮੂਰਛਾ ਕਰ ਸਕੇ, ਇਹ ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ, ਅਭੈ ਪਦਵੀ ਦਾ ਦਾਨ ਸਾਨੂੰ ਬਖਸ਼ੋ। ਅਤੇ ਦੂਸਰਾ ਕੀ ਚਾਹੁੰਦੇ? Simran ਸੁਆਮੀ ਕੋ। ਹੇ ਸੁਆਮੀ ਅਕਾਲ ਪੁਰਖ, ਆਪ ਦਾ Simran ਹੁੰਦਾ ਰਹੇ, ਹਰ ਵਕਤ ਆਪ ਦਾ ਭਜਨ ਕਰਦੇ ਰਹੀਏ। ਤੀਜੀ ਕੀ ਗੱਲ ਮੰਗਦੇ ਹੋ?
ਪ੍ਰਭ ਨਾਨਕ ਬੰਧਨ ਛੂਰ।
ਹੇ ਪ੍ਰਭੂ ਅਕਾਲ ਪੁਰਖ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸਾਡੇ ਬੰਧਨ ਜਿਹੜੇ ਆ ਕਰਤਾ ਦੇ, ਭੋਗਤਾ ਦੇ, ਹੰਗਤਾ ਦੇ, ਮਮਤਾ ਦੇ, ਇਹਨਾਂ ਸਾਰਿਆਂ ਬੰਧਨਾਂ ਨੂੰ ਛੋੜ ਛੁਡਾ ਦੇ, ਸਾਨੂੰ ਕਿਰਪਾ ਕਰੋ। ਇਹਨਾਂ ਬੰਧਨਾਂ 'ਚ ਮਾਤਾ ਦੇ ਗਰਭ ਦੇ ਬੰਧਨਾਂ ਜਿਵੇਂ ਪਏ ਸੀ, ਇੱਥੇ ਮਾਇਆ ਦੇ ਬੰਧਨਾਂ 'ਚ ਪਏ ਹੈ। ਇਸੇ ਪ੍ਰਕਾਰ ਮਹਾਰਾਜ ਕਾਲ ਦੇ ਬੰਧਨ ਹਨ, ਵਿਕਾਰਾਂ ਦੇ ਬੰਧਨ, ਇਹਨਾਂ ਤੋਂ ਛੁਡਾਓ, ਬਖਸ਼ਿਸ਼ ਕਰੋ, ਆਪ ਬੰਦੀ ਛੋੜ ਹੋ।